ਅਸੀਂ ਪਹੁੰਚ ਚੁੱਕੇ ਹਾਂ ਗੁਰਬਖ਼ਸ਼ ਸਿੰਘ ਕੁੱਕੂ ਦੇ ਘਰ। ਇਹ ਬਲਾਕ ਸੰਮਤੀ ਦੀਆਂ ਚੋਣਾਂ ਜਿੱਤ ਚੁੱਕੇ ਨੇ। ਦਲਜੀਤ ਸਿੰਘ ਗਿੱਲ ਜਿਹੜਾ ਐਨ ਆਰ ਆਈ ਹੈ, ਉਸਨੇ ਦਾਅਵਾ ਕੀਤਾ ਸੀ ਕਿ ਰਾਜੂ ਸਰਪੰਚ ਪਿੰਡ ਪਰੋਜ ਵਾਲੇ ਤੋਂ ਜਿੱਤਦਾ ਹੈ, ਉਹ ਉਹਦੀ ਹੰਡਰਡ ਪਰਸੈਂਟ ਜਿੱਤ ਹੈ, ਬਸ ਐਲਾਨ ਹੋਣਾ ਬਾਕੀ ਹੈ। ਜੇਕਰ ਉਹ ਨਹੀਂ ਜਿੱਤਦਾ ਤੇ ਮੈਂ ਆਪਣੇ ਪਿਓ ਦਾ ਪੁੱਤ ਨਹੀਂ। ਤੇ ਆਪਾਂ ਗੱਲਬਾਤ ਕਰਦੇ ਹਾਂ, ਗੁਰਬਖ਼ਸ਼ ਸਿੰਘ ਕੁੱਕੂ ਦੇ ਘਰ ਪਹੁੰਚ ਚੁੱਕੇ ਹਾਂ ਅਸੀਂ। ਦਲਜੀਤ ਸਿੰਘ ਗਿੱਲ ਐਨ ਆਰ ਆਈ ਨੇ ਇਹ ਦਾਅਵਾ ਕੀਤਾ ਸੀ ਕਿ ਜਿਹੜਾ ਰਾਜੂ ਸਰਪੰਚ ਹੈ, ਕਾਂਗਰਸ ਪਾਰਟੀ ਤੋਂ ਲੜ ਰਿਹਾ ਸੀ, ਕਿ ਉਹ ਜਿੱਤੇਗਾ, ਜੇ ਨਹੀਂ ਜਿੱਤਦਾ ਤੇ ਮੈਂ ਆਪਣੇ ਪਿਓ ਦਾ ਪੁੱਤ ਨਹੀਂ। ਹੁਣ ਆਪਾਂ ਜਾਣਦੇ ਹਾਂ ਕਿ ਜਿਹੜਾ ਗੁਰਬਖ਼ਸ਼ ਸਿੰਘ ਕੁੱਕੂ ਆ, ਉਹ ਜਿੱਤ ਚੁੱਕੇ ਨੇ। ਆਪਾਂ ਉਸ ਦੇ ਘਰੇ ਆਏ ਆ, ਆਪਾਂ ਕਰਦੇ ਹਾਂ ਗੱਲਬਾਤ, ਘਰੇ ਵੀ ਪਤਾ ਨਹੀਂ ਹੈਗੇ ਆ ਕਿ ਨਹੀਂ। ਆਪਾਂ ਆਜੋ ਜੀ, ਲੋ ਬੈਠੇ ਆ ਜੀ, ਬੈਠੇ ਮਿਲ ਗਏ ਘਰੇ। ਆਜੋ ਕਰਦੇ ਆ ਆਪਾਂ ਗੱਲਬਾਤ। ਆਜੋ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ Sona tv punjab ਵੱਲੋਂ।
ਧੰਨਵਾਦ ਜੀ, ਧੰਨਵਾਦ ਆਪ ਦਾ ਜੀ, ਇੱਥੇ ਆਉਣ ਤੇ ਸਵਾਗਤ ਹੈ, ਜੀ ਆਇਆਂ ਨੂੰ।
ਕੀ ਕਹਿਣਾ ਚਾਹੁੰਦੇ ਜੀ? ਬਹੁਤ ਵੱਡਾ ਲੋਕਾਂ ਨੇ ਫਤਵਾ ਤੁਹਾਨੂੰ ਦਿੱਤਾ ਜੀ।
ਵੇਖੋ ਜੀ, ਮੈਂ ਤਾਂ ਜੋ ਲੋਕਾਂ ਨੇ ਫਤਵਾ ਮੈਨੂੰ ਦਿੱਤਾ, ਮੈਂ ਜ਼ਿੰਦਗੀ ਭਰ ਇਹਨਾਂ ਦਾ ਅਹਿਸਾਨ ਨਹੀਂ ਭੁੱਲ ਸਕਦਾ। ਜਿੱਥੇ ਵੀ ਪਹਿਲਾਂ ਵੀ ਮੈਂ ਤਤਪਰ ਰਹਿੰਦਾ, ਹਰ ਟਾਈਮ ਕੋਈ ਮੈਨੂੰ ਯਾਦ ਕਰਦਾ ਸੀਗਾ ਕਿਸੇ ਵੀ ਕੰਮ ਦੇ ਵਿੱਚ ਤੇ ਮੈਂ ਜਾਂਦਾ ਸੀ। ਹੁਣ ਵੀ ਜਿੰਨਾ ਚਿਰ ਮੇਰੀ ਜ਼ਿੰਦਗੀ ਆ, ਜਾਂ ਮੈਂ ਆਪਣੇ ਬੱਚਿਆਂ ਨੂੰ ਵੀ ਇਹ ਗੱਲ, ਆਪਣੇ ਬੇਟਿਆਂ ਨੂੰ ਵੀ ਇਹ ਗੱਲ ਕਹੀ ਆ ਕਿ ਲੋਕਾਂ ਦਾ ਜਿਹੜਾ ਅਹਿਸਾਨ ਆ ਵੀ ਇਹ ਆਪਾਂ ਜਿਸ ਤਰ੍ਹਾਂ ਵੀ ਹੋ ਸਕੇ ਆਪਾਂ ਇਹਨਾਂ ਦਾ ਅਹਿਸਾਨ ਅਹਿਸਾਨ ਮੁੜਦਾ ਨਹੀਂ ਹੁੰਦਾ, ਪਰ ਅਸੀਂ ਹਰ ਟਾਈਮ ਹਾਜ਼ਰ ਰਵਾਂਗੇ ਜੀ।
ਇੱਕ ਨਾ ਵੀਡੀਓ ਬਹੁਤ ਵਾਇਰਲ ਹੋ ਰਹੀ ਆ, ਅਖਬਾਰ ਤੇ ਖਬਰ ਲੱਗੀ ਆ, ਦਲਜੀਤ ਸਿੰਘ ਗਿੱਲ ਐਨ ਆਰ ਆਈ ਨੇ, ਉਹਨਾਂ ਨੇ ਬਿਆਨ ਦਿੱਤਾ ਕਿ ਮੈਂ ਆਪਣੇ ਪਿਓ ਦਾ ਪੁੱਤ ਨਹੀਂ। ਜਿਹੜਾ ਰਾਜੂ ਸਰਪੰਚ ਪਰੋਜ ਵਾਲੇ ਤੋਂ ਤੁਹਾਡਾ ਐਂਟੀ ਪਾਰਟੀ ਖੜੇ ਸੀਗੇ ਕਾਂਗਰਸ ਦੇ ਵੱਲੋਂ, ਉਹਨਾਂ ਦਾ ਐਲਾਨ ਹੋਣਾ ਬਾਕੀ ਆ, ਤੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਅੱਜ ਉਹ ਹਾਰ ਚੁੱਕੇ ਨੇ, ਹੁਣ ਇਸ ਬਿਆਨ ਤੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਮੈਂ ਹਾਰਨ ਤੇ ਕਿੰਤੂ ਪਰੰਤੂ ਨਹੀਂ ਕਰਦਾ। ਇਹ ਸੰਗਤ ਦਾ ਫਤਵਾ, ਇਹ ਪ੍ਰਮਾਤਮਾ ਲੋਕਾਂ ਦੇ ਮਨਾਂ 'ਚ ਵਸਿਆ, ਉਹਨਾਂ ਨੇ ਹੱਕ ਸੱਚ ਦੀ ਜਿਹੜੀ ਇਨਸਾਫ ਉਹਨਾਂ ਨੇ ਇਹ ਮਤਲਬ ਹੱਕ ਸੱਚ ਦੇ ਪਹਿਰਾ ਦਿੱਤਾ ਵਾ। ਜਿਹੜੀ ਉਹਦੀ ਗੱਲ ਆ, ਮੇਰੀ ਰਾਜੂ ਵਿਚਾਰੇ ਨਾਲ ਲੜਾਈ ਨਹੀਂ ਗੀ ਕੋਈ, ਕਿਉਂਕਿ ਜਿਹੜਾ ਉਹ ਐਨ ਆਰ ਆਈ ਆ ਮੇਰੇ ਪਿੰਡ ਵਾਲਾ, ਉਹ ਬੜੇ ਕੋਈ ਪੈਂਤੀ ਚਾਲੀ ਸਾਲ ਤੋਂ ਮੈਂ ਕੈਨੇਡਾ ਗਿਆ, ਬਹੁਤ ਅਮੀਰ ਬੰਦਾ, ਅੱਗੇ ਵੀ ਹਰ ਇਲੈਕਸ਼ਨ ਦੇ ਵਿੱਚ ਵੀ, ਪਰ ਮੇਰੇ ਵਾਲੇ ਇਲੈਕਸ਼ਨ ਦੇ ਵਿੱਚ ਤਾਂ ਉਹਨੇ ਪਰਸਨਲ ਪੈਸਾ, ਸ਼ਰਾਬ, ਨਸ਼ਾ, ਡੋਡੇ ਰਾਜੂ ਦੇ ਰਾਹੀਂ ਹਰ ਚੀਜ਼ ਉਹਨੇ ਸਪਲਾਈ ਕੀਤੀ ਆ। ਜਿਹੜੀ ਉਹਨੇ ਆਪਦੇ ਬਾਪ ਦੇ ਬਾਰੇ ਕਹੀ ਆ, ਵੇਖੋ ਉਹਦਾ ਬਾਪ ਬਹੁਤ ਸਤਿਕਾਰਯੋਗ ਸੀ, ਸਾਡੇ ਪਿੰਡ ਦਾ ਸਰਪੰਚ ਰਿਹਾ, ਅਤੇ ਉਹ ਵੇਖੋ ਜਦੋਂ ਬਜ਼ੁਰਗ ਚਲੇ ਜਾਂਦੇ ਇਸ ਦੁਨੀਆ ਤੋਂ ਅਤੇ ਐਡੇ ਵੱਡੇ ਸ਼ਬਦ ਕਹਿਣੇ, ਫਿਰ ਆਪਣੇ ਮਾਂ ਪਿਓ ਨੂੰ ਕਹਿਣੇ, ਜਿਹੜੇ ਆਪ ਜਿਹਨੂੰ ਆਪਣੇ ਮਾਂ ਪਿਓ 'ਤੇ ਵਿਸ਼ਵਾਸ ਨਹੀਂ ਵੀ ਮੈਂ ਉਹਨਾਂ ਦੀ ਔਲਾਦ ਹਾਂ ਕਿਹਦਾ, ਅਤੇ ਉਹ ਲੋਕਾਂ ਦੇ ਵਿਸ਼ਵਾਸ 'ਤੇ ਕਿਸ ਤਰ੍ਹਾਂ ਖਰਾ ਉਤਰੂਗਾ? ਲੋਕਾਂ 'ਤੇ ਉਹਨੂੰ ਕੀ ਵਿਸ਼ਵਾਸ ਆ ਕਿ ਮੈਨੂੰ ਵੋਟ ਮਤਲਬ। ਇਸ ਕਰਕੇ ਮੈਂ ਉਹ 'ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ। ਇਹ ਲੋਕਾਂ ਦਾ ਫਤਵਾ ਸੀ, ਲੋਕਾਂ ਨੇ ਫਤਵਾ ਦੇ ਦਿੱਤਾ, ਕਿਉਂਕਿ ਛੇ ਪਿੰਡ ਆ ਜਿਹੜੇ ਇਹਦਾ ਮਤਲਬ ਉਹਦੀ ਜੇਬ 'ਚ ਸੀਗੇ, ਵੀ ਉਹਨੇ ਜਿਹੜਾ ਪਹਿਲਾਂ ਚੈਲੰਜ ਕਰਤਾ, ਤੇ ਮੈਂ ਲੋਕਾਂ ਅੱਗੇ ਹੱਥ ਜੋੜਦਾ ਰਿਹਾ ਵੀ ਭਰਾਓ, ਜੇ ਮੇਰੇ ਕੋਈ ਗਲਤੀਆਂ ਤੇ ਉਹ ਮੈਨੂੰ ਮਾਫ ਕਰੋ, ਪਰ ਜੇ ਮੇਰਾ ਬਣਦਾ ਹੱਕ, ਅੱਜ ਤੱਕ ਮੈਂ ਸਾਰੀ ਉਮਰ ਸੇਵਾ ਕੀਤੀ ਆ ਤੁਹਾਡੀ ਸੰਗਤ ਦੀ, ਤੇ ਮੈਨੂੰ ਵੋਟਾਂ ਪਾਓ, ਉਹਦਾ ਫਤਵਾ ਦਿੱਤਾ। ਤੇ ਐਮ ਐਲ ਏ ਸਾਹਿਬ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਪਹਿਲਾਂ ਟਿਕਟ ਦੇ ਕੇ ਨਵਾਜਿਆ। ਬਾਕੀ ਇਹ ਮੇਰਾ ਸਭ ਤੋਂ ਵਧੀਆ ਚੇਅਰਮੈਨ ਅਮਨ ਪੰਡੋਰੀਆ ਗੁਰਤਾਰ, ਤੇ ਸਭ ਤੋਂ ਜ਼ਿਆਦਾ ਜਿਹੜਾ ਮੇਰਾ ਹੈਗਾ ਹਰਪ੍ਰੀਤ ਰਿੱਕੀ ਚੇਅਰਮੈਨ, ਇਹਨੇ ਮਤਲਬ ਪਹਿਲੇ ਦਿਨੋਂ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ ਮੇਰੇ ਤੋਂ ਬਗੈਰ ਹੀ ਵਰਕਰੀ ਸ਼ੁਰੂ ਕਰ ਦਿੱਤੀ, ਜਿੱਥੇ ਇਹਦੇ ਪਰ ਲਿੰਕ ਸੀ, ਤੇ ਉਹਦਾ ਫਲ ਸਾਨੂੰ ਅੱਜ ਮਿਲਿਆ ਜੀ।
ਹਾਂਜੀ ਚੇਅਰਮੈਨ ਸਾਹਿਬ, ਅਸੀਂ ਤੁਹਾਡੇ ਨਾਲ ਵੀ ਗੱਲਬਾਤ ਕਰਾਂਗੇ। ਉਹਨਾਂ ਨੇ ਜਿਹੜਾ ਦਲਜੀਤ ਸਿੰਘ ਗਿੱਲ ਸੀ, ਉਹਨਾਂ ਨੇ ਵਾਅਦਾ ਠੋਕਿਆ ਸੀਗਾ ਕਿ ਬਸ ਐਲਾਨ ਹੋਣਾ ਬਾਕੀ ਆ, ਜਿਸ ਤਰ੍ਹਾਂ ਮਤਲਬ ਸੀਟ ਉਹਨਾਂ ਦੀ ਝੋਲੀ ਦੇ ਵਿੱਚ ਹੀ ਪਈ ਸੀ, ਇਹ ਕਿੱਦਾਂ ਉਹਨਾਂ ਨੇ ਕਹਿਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੇਖੋ, ਜਿਹੜੀ ਤੁਸੀਂ ਇਹ ਗੱਲ ਕਰ ਰਹੇ ਹੋ ਕਿ ਦਲਜੀਤ ਸਿੰਘ ਗਿੱਲ, ਉਹਨਾਂ ਨੇ ਦਾਅਵਾ ਕੀਤਾ ਕਿ ਵੀ ਮੈਂ ਸਰਦਾਰ ਅਜਮੇਰ ਸਿੰਘ ਦਾ ਪੁੱਤ ਨਹੀਂ, ਜੇ ਇਹ ਸੀਟ ਇੱਥੋਂ ਕੁੱਕੂ ਪ੍ਰਧਾਨ ਜਿੱਤ ਜੇ। ਉਹਦੇ ਕਹਿਣ ਦਾ ਮਤਲਬ ਇਹ ਸੀ ਵੀ ਰਾਜੂ ਸਰਪੰਚ ਜਿਹੜਾ ਉਹ ਜਿੱਤੂਗਾ।
ਹਾਂਜੀ।
ਸੋ ਇਹ ਸੰਗਤ ਦਾ ਫੈਸਲਾ, ਜਿਵੇਂ ਪਹਿਲਾਂ ਪ੍ਰਧਾਨ ਜੀ ਨੇ ਆਖਿਆ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਇਹ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਆ। ਸੱਚੇ ਪਾਤਸ਼ਾਹ ਨੇ, ਅਕਾਲ ਪੁਰਖ ਨੇ ਲਿਖਿਆ ਹੁੰਦਾ ਕਿਹਦੇ ਵਡਿਆਈ ਮਿਲਣੀ ਆ, ਉਹਨੂੰ ਵਡਿਆਈ ਇਹ ਮਿਲਦੀ ਆ। ਪਰ ਬਾਕੀ ਜਿਹੜੀ ਇਹ ਗਿੱਲ ਸਾਹਿਬ ਹੁਣਾਂ ਨੇ ਗੱਲ ਕੀਤੀ, ਮੈਂ ਸਮਝਦਾ ਕਿ ਇਹ ਕੋਈ ਸਿਆਣਪ ਨਹੀਂ, ਇਹ ਹੋਛਾਪਣ ਹੈ। ਇਹ ਇੰਨਾ ਹੋਛਾਪਣ ਇਨਸਾਨ ਨੂੰ ਕਰਨਾ ਨਹੀਂ ਚਾਹੀਦਾ ਅਤੇ ਇੰਨਾ ਹੰਕਾਰ ਨਹੀਂ ਕਰਨਾ ਚਾਹੀਦਾ। ਜਿਹੜਾ ਵੀ ਵਿਅਕਤੀ ਹੰਕਾਰ ਕਰਦਾ, ਜਿਹਨੇ ਅੱਜ ਤੱਕ ਹੰਕਾਰ ਕੀਤਾ, ਇਹ ਸੰਗਤ ਉਹਦਾ ਹੰਕਾਰ ਤੋੜ ਦਿੰਦੀ ਆ। ਸੰਗਤ ਸਭ ਤੋਂ ਵੱਡੀ ਹੁੰਦੀ ਆ, ਸੰਗਤ ਦੇ ਵਿੱਚ ਹੀ ਰੱਬ ਵੱਸਦਾ। ਸੋ ਸਾਨੂੰ ਸਾਰਿਆਂ ਨੂੰ ਹੀ ਇਹ ਸਿੱਖਣਾ ਚਾਹੀਦਾ ਕਿ ਕਦੇ ਵੀ ਹੰਕਾਰ ਨਾ ਕਰੋ, ਨਿਉ ਕੇ ਚੱਲੋ ਅਤੇ ਗੁਰੂ ਮਹਾਰਾਜ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ। ਸੋ ਗਿੱਲ ਸਾਹਿਬ ਨੂੰ ਵੀ ਅਸੀਂ ਇਸ ਗੱਲ ਦੀ ਵਧਾਈ ਦਿੰਦੇ ਕਿ ਕੁੱਕੂ ਪ੍ਰਧਾਨ ਜੀ ਜਿੱਤ ਗਏ ਆ। ਹੁਣ ਅਸੀਂ ਨਹੀਂ ਇਹ ਗੱਲ ਕਹਿੰਦੇ ਵੀ ਤੁਸੀਂ ਕਿਹਦੇ ਪੁੱਤ ਜੇ ਜਾਂ ਨਹੀਂ, ਇਹ ਤਾਂ ਸੰਗਤ ਨੇ ਦੱਸਤਾ। ਹੁਣ ਤੁਸੀਂ ਦੱਸੋ ਵੀ ਤੁਸੀਂ ਕਿਹਦੇ ਪੁੱਤ ਜੇ, ਜਾਂ ਸੰਗਤ ਨੇ ਹੁਣ ਤੁਹਾਨੂੰ ਦੱਸਤਾ। ਬਾਕੀ ਅਸੀਂ ਤਾਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਸਵਰਗਵਾਸੀ ਸਰਦਾਰ ਅਜਮੇਰ ਸਿੰਘ ਹੁਣਾਂ ਦਾ ਵੀ ਸਤਿਕਾਰ ਕਰਦੇ ਹਾਂ ਕਿ ਚਲੋ ਉਹਨਾਂ ਨੇ ਵਧੀਆ ਪਿੰਡ ਦੇ ਵਿੱਚ ਵਿਚਰੇ, ਪਰ ਉਹਨਾਂ ਦਾ ਜਿਹੜਾ ਬੇਟਾ ਦਲਜੀਤ ਸਿੰਘ ਗਿੱਲ, ਇਹ ਜਿਹੜੇ ਹੋਛਾਪਨ ਕਰ ਰਹੇ ਆ ਔਰ ਬਿਆਨ ਦੇ ਰਿਹਾ, ਇਹ ਚੰਗੇ ਨਹੀਂ। ਉਹਨਾਂ ਦਾ ਮਕਸਦ ਸੀਗਾ ਵੀ ਅਸੀਂ ਇਹਨਾਂ ਨੂੰ ਸਿਖਾਵਾਂਗੇ, ਇਹ ਸਾਡੇ ਨਾਲ ਲੜਾਈ ਝਗੜਾ ਕਰਨ, ਇਹਨਾਂ ਦੀ ਛਵੀ ਖਰਾਬ ਹੋਵੇ, ਪਰ ਨਹੀਂ, ਅਸੀਂ ਨਿਉ ਕੇ ਸੰਗਤ ਦਾ ਧੰਨਵਾਦ ਕਰਦੇ ਹਾਂ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਜਿੱਤ ਸਾਡੀ ਝੋਲੀ ਪਾਈ ਆ। ਐਮ ਐਲ ਏ ਸਾਹਿਬ ਦਾ ਧੰਨਵਾਦ ਆ, ਸਾਰੀ ਸੰਗਤ ਦਾ ਅਤੇ ਤੁਹਾਡਾ ਸਾਰੇ ਵੀਰਾਂ ਦਾ, ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
Thank you sir.